ਇਹਨਾਂ ਨੇ ਚਾਬੀ ਕੱਢੀ, ਫਿਰ ਦੂਜੀ ਪਾਰਟੀ ਨੇ ਕਿਰਪਾਨਾਂ ਮਾਰੀਆਂ।
ਹੋਰ ਤਾਂ ਲੈ ਲੈ। ਉਹ ਗੱਲ ਤਾਂ ਦੱਸ ਦਿਓ ਨਾ ਕੀ ਹੋਈ ਹੈ। ਇੱਕ ਵਾਰੀ ਗੱਲ ਦੱਸ ਦਿਓ ਕੀ ਹੋਈ ਹੈ।
ਚਲੋ ਆ ਲੋਗੋ ਲੱਗਿਆ ਵਾ ਪੁਲਿਸ ਦਾ ਗੱਡੀ ਤੇ। ਉਹ ਕੀ ਹਾਲ ਹੈ ਚੋਪਰਾ, ਤੂੰ ਕਿੱਧਰ ਘੁੰਮੀ ਜਾਂਦਾ?
ਨਹੀਂ, ਗੱਲ ਤਾਂ ਦੇਖੋ ਭਾਜੀ ਕੁਛ ਨਹੀਂ ਹੋਈ, ਮੁੰਡੇ ਆਪਸ 'ਚ ਹੀ ਲੜ ਪਏ। ਹੋਰ ਤਾਂ ਅਸੀਂ ਕੀ ਕਰ ਸਕਦੇ ਹਾਂ, ਸਾਡਾ ਤਾਂ ਜਿੰਮ ਨਾ ਜਿਵੇਂ ਅਸੀਂ ਉਰੇ ਜੋਬ ਕਰਦੇ ਹਾਂ।
ਜਿਮ ਦੇ ਵਿੱਚ ਲੜਾਈ ਹੋਈ ਜਾਂ ਵੈਸੇ ਹੋਈ?
ਵੈਸੇ ਹੀ ਬਾਹਰ ਹੀ ਹੋਈ ਹੈ।
ਭਾਜੀ, ਇਹ ਜਿਹੜੇ ਬੰਦੇ ਤੁਹਾਡੇ ਕੋਲ ਆਏ ਸੀ ਉਰੇ ਐਕਸਰਸਾਈਜ਼ ਕਰਨ ਆਉਂਦੇ ਆ, ਉਹ ਸੀ ਬੰਦੇ ਕਿਹੜੇ ਸੀ?
ਉਹ ਬੰਦੇ ਨਹੀਂ, ਕੋਈ ਆਊਟਸਾਈਡਰ ਸੀਗੇ। ਹੁਣ ਆਪਾਂ ਨੂੰ ਪਤਾ ਨਹੀਂ ਨਾ ਕਿਹੜੇ ਕਿਹੜੇ ਨੇ ਤੇ
ਚਾਬੀ ਕੱਢੀ ਹੈ ਕਿਸੇ ਨੇ। ਪੰਜਾਬ ਦੀ ਬਾਈਕ ਕਰੋ, ਖਬਰ ਚਲਾਓ ਮੇਰੀ ਵੀ।
ਇਹਦੀ ਬਾਈਟ ਕਰ ਰਹੇ, ਮੋਟਰਸਾਈਕਲ ਦੀ ਚਾਬੀ ਇਹਨਾਂ ਦੇ ਬੰਦੇ ਨੇ ਕੱਢੀ ਹੈ।
ਕੋਈ ਸੀ ਨਾ ਆਪਣੇ ਬੰਦੇ। ਆਹ ਦੀ ਸੀਨ ਮੇਰੇ ਕੋਲ ਸ਼ਾਰਟ ਹੈਗੇ ਨੇ ਤੇ ਇਹਨਾਂ ਨੇ ਚਾਬੀ ਵੀ ਕੱਢੀ ਆਪਣੀ।
ਤੇਰੀ ਵੀ ਕੱਢੀ ਹੈ।
ਮੈਂ ਕਰਦਾ ਭਾਈ, ਜਾਈ ਜਾਈ, ਮੈਂ 10 ਮਿੰਟ 'ਚ ਕਰਦਾ, ਇੱਥੇ ਕਿਰਪਾਨਾਂ ਚੱਲਦੀਆਂ। ਹਾਂਜੀ ਹਾਂਜੀ।
ਕੀ ਗੱਲ ਹੋਈ ਹੈ? ਗੱਲ ਦੱਸ ਦਿਓ ਸਾਨੂੰ ਮਾੜੀ ਜਿਹੀ, ਕੀ ਹੋਈ ਹੈ।
ਮੈਂ ਦੱਸ ਦਿੰਦਾ ਜੀ ਤੁਹਾਨੂੰ।